ਪਠਾਨਕੋਟ ਦੇ ਢਾਕੀ ਰੋਡ ਤੇ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਪਾਕਿਸਤਾਨ ਜ਼ਿੰਦਾਬਾਦ ਦੇ ਪੋਸਟਰ ਸੁੱਟੇ ਗਏ। ਪੋਸਟਰ ਦੇ ਵਿੱਚ ਸਰਕਾਰੀ ਦਫ਼ਤਰ ਨੂੰ ਉਡਾਉਣ ਬਾਰੇ ਲਿਖਿਆ ਗਿਆ। ਇੱਕ ਘਰ ਦੇ ਬਾਹਰ ਖੜੀ ਕਾਰ ਦੇ ਸ਼ੀਸ਼ੇ ਵੀ ਤੋੜੇ ਗਏ। ਪੇਜ ਸਮੇਤ ਕਈ ਥਾਵਾਂ ਤੇ ਧਮਾਕੇ ਦਾ ਜ਼ਿਕਰ ਕੀਤਾ ਗਿਆ ਹੈ। ਪਠਾਨਕੋਟ ਦੇ ਸਰਕਾਰੀ ਦਫ਼ਤਰ ਨੂੰ ਧਮਕੀ ਦਿੱਤੀ ਗਈ ਹੈ, ਜਿਸ ਦੀ ਜਾਣਕਾਰੀ ਸਥਾਨਕ ਲੋਕਾਂ ਨੇ ਦਿੱਤੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਨਮਸਕਾਰ ਦੋਸਤੋ, India News Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਕੱਲ ਵੀ ਤੁਹਾਨੂੰ ਕਿਵੇਂ ਦੱਸਿਆ ਕਿ ਸੰਦਿਗਧ ਵਿਅਕਤੀ ਜਗ੍ਹਾ ਜਗ੍ਹਾ ਤੇ ਸੰਦਿਗਧ ਵਿਅਕਤੀ ਦੇਖਣ ਨੂੰ ਮਿਲਦੇ ਪਏ ਆ। ਅੱਜ ਦੀ ਗੱਲ ਕੀਤੀ ਹੈ ਤੇ ਅੱਜ ਵੀ ਕਿਹੜਾ ਪਠਾਨਕੋਟ ਢਾਕੀ ਦੇ ਵਿੱਚ ਚਾਰ ਸੰਦਿਗਧ ਵਿਅਕਤੀ ਦੇਖਣ ਦੀ ਸੰਭਾਵਨਾ ਮਿਲੀ ਹੈ। ਉੱਤੇ ਹੀ ਉਹਦੇ ਵੱਲੋਂ ਪੋਸਟਰ ਸੁੱਟੇ ਗਏ ਆ ਸਰਕਾਰੀ ਦਫ਼ਤਰਾਂ ਵਿੱਚ, ਉਹਦੇ ਵਿੱਚ ਧਮਕੀ ਲਿਖੀ ਗਈ ਸੀ ਕਿ ਸਰਕਾਰੀ ਦਫ਼ਤਰਾਂ ਨੂੰ ਉਡਾਇਆ ਜਾਏਗਾ। ਉੱਥੇ ਹੀ ਦੱਸਿਆ ਜਾ ਰਿਹਾ, ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਹੜੇ ਸਰਕਾਰੀ ਗੱਡੀਆਂ ਦੇ, ਕੁਝ ਗੱਡੀਆਂ ਦੇ ਸ਼ੀਸ਼ੇ ਵੀ ਤੋੜੇ ਗਏ ਆ। ਦੇਖਣ ਵਾਲੀ ਗੱਲ ਇਹ ਹੈ ਕਿ ਦਿਨ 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 ਪਰ ਦਿਨ ਸੰਦਿਗਧ ਵਿਅਕਤੀ ਦੇਖਣ ਦੇ ਕਿਹੜੇ ਮਾਮਲੇ ਆ ਪ੍ਰਕਾਸ਼ ਦੇ ਵਿੱਚ ਆਉਂਦੇ ਪਏ ਆ, ਲੇਕਿਨ ਪੁਲਿਸ ਵੱਲੋਂ ਵੀ ਸਮੇਂ-ਸਮੇਂ ਸਿਰ ਹੀ ਸਰਚ ਅਭਿਆਨ ਚਲਾਏ ਜਾ ਰਹੇ ਆ, ਲੇਕਿਨ ਕਿਸੇ ਪ੍ਰਕਾਰ ਦੀ ਵੀ ਉਹਨਾਂ ਨੂੰ ਸੂਈ ਨਹੀਂ ਲੱਗਦੀ ਪਈ। ਦੇਖਣ ਨੂੰ ਇਹ ਵੀ ਮਿਲਦਾ ਹੈ ਕਿ ਅਮਰਨਾਥ ਦੀ ਯਾਤਰਾ ਵੀ ਚਾਲੂ ਹੈ, ਲੇਕਿਨ ਜਗ੍ਹਾ ਜਗ੍ਹਾ ਤੇ ਹਮਲੇ ਹੋਣੇ ਕਿਤੇ ਨਾ ਕਿਤੇ ਕਿ ਚੇਤਾਵਨੀ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆਉਂਦੇ ਪਏ ਆ। ਇਦਾਂ ਹੀ ਗੱਲ ਕੀਤੀ ਹੈ ਪਿਛਲੇ ਦਿਨਾਂ ਦੀ, 2016 ਦੇ ਵਿੱਚ ਵੀ ਆਤੰਕਵਾਦੀ ਹਮਲਾ ਹੋਇਆ ਸੀ, ਕਿਹਦੇ ਵਿੱਚ ਕਾਫੀ ਜਾਨਾਂ ਚਲੀਆਂ ਗਈਆਂ ਸੀ। ਹੁਣ ਇਦਾਂ ਦੀਆਂ ਧਮਕੀਆਂ ਦੇਣੀਆਂ ਔਰ ਸਰਕਾਰੀ ਦਫ਼ਤਰਾਂ ਨੂੰ ਉਡਾਉਣ ਦੀਆਂ ਧਮਕੀਆਂ ਦੇਣੀਆਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਹੈ। ਇਦਾਂ ਹੀ ਦੇਖਦੇ ਰਹੋ India News Punjab ਪਠਾਨਕੋਟ। ਮੈਂ ਨਿਤਿਨ ਟੰਡਨ।
ਬਾਤ ਇਹ ਆਈ ਵੀ ਸਵੇਰੇ 4 ਵਜੇ ਦਾ ਟਾਈਮ ਸੀ, ਉਹਨਾਂ ਗੱਡੀ ਦੇ ਸ਼ੀਸ਼ਾ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਿਸ ਵੇਲੇ ਜਦੋਂ ਤੋੜਿਆ, ਜਦੋਂ ਆਵਾਜ਼ ਆਈ ਹੈ, ਗੁਆਂਢੀ ਮੁੰਡਾ ਉਹਨੂੰ ਮੌਕੇ ਤੇ ਆਣ ਕੇ ਦੇਖਿਆ, ਉੱਪਰੋਂ ਕੋਠੇ ਤੋਂ ਟਾਰਚ ਮਾਰੀ ਹੈ ਮੋਬਾਈਲ ਦੀ, ਉਹ ਬੰਦੇ ਭੱਜ ਗਏ ਆ ਇੱਧਰ ਨੂੰ ਝਾੜੀਆਂ ਵਾਲੇ ਪਾਸੇ ਨੂੰ। ਚਾਰ ਬੰਦੇ ਹੀ ਚੰਗੇ ਉੱਚੇ ਲੰਮੇ ਜਵਾਨ ਸੀ।
ਕੱਪੜੇ ਕੁਪੜੇ ਦੇਖੇ ਗਏ ਉਹਨਾਂ ਨੇ ਕੀ ਕੁਛ ਪਾਇਆ ਸੀ?
ਕੱਪੜੇ ਕੁਛ ਤੇ ਜਾਂ ਕੋਈ ਉਹਨਾਂ ਨੇ ਕੋਈ ਨੋਟ ਵਗੈਰਾ ਸੁੱਟਿਆ ਇੱਥੇ ਕੋਈ?
ਬੱਤੀਆਂ ਬੰਦ ਸੀ, ਚਾਰ ਪੰਜ ਕਾਗਜ਼ ਪਰਚੀਆਂ ਸੁੱਟੀਆਂ ਪੰਜ, ਉਹਦੇ ਤੇ ਪਾਕਿਸਤਾਨ ਜਿੰਦਾਬਾਦ ਲਿਖਿਆ ਦਾ।
ਤੇ ਕਿਆ ਇੱਧਰ ਕੋਈ ਰੇਲਵੇ ਸਟੇਸ਼ਨ ਵੀ ਪੈਂਦਾ ਜਿੱਧਰ ਉਹ ਭੱਜੇ ਆ?
ਚੱਕੀ ਮੈਂ ਕੈਂਟ ਪੈਂਦਾ।
ਤੇ ਕੀ ਕੁਛ ਪੜਿਆ ਤੁਸੀਂ ਕਿਸੇ ਨੇ?
ਉਹਦੇ ਤੇ ਲਿਖਿਆ ਦਾ ਪਾਕਿਸਤਾਨ ਜਿੰਦਾਬਾਦ। ਅਸੀਂ ਉਹ ਲਿਖੋ ਚਾਰ ਦੇ ਕਾਗਜ਼ ਤੇ ਕਾਗਜ਼ ਦਿਖਾ ਮੈਨੂੰ।
ਇੱਥੇ ਜੀ ਇੱਕ ਕਾਰ ਸੀ, ਉਹਦਾ ਸ਼ੀਸ਼ਾ ਤੋੜਾ ਗਿਆ ਔਰ ਇਹ ਵੀ ਜਾਣਕਾਰੀ ਕੋਈ ਮਿਲੀ ਹੈ ਕਿ ਪਾਕਿਸਤਾਨ ਨੂੰ ਲੈ ਕੇ ਕੁਝ ਪੋਸਟਰ ਇੱਥੇ ਸੁੱਟੇ ਗਏ ਸੀ। ਇਹ ਸਿਰਫ ਇੱਕ ਦਹਿਸ਼ਤ ਦਾ ਮਾਹੌਲ ਕਾਇਮ ਕਰਨ ਦੀ ਉਹਨਾਂ ਦੀ ਚਾਲ ਹੈਗੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡਾ ਪੰਜਾਬ, ਸਾਡਾ ਦੇਸ਼ ਇਕੱਠਾ ਹੈ ਔਰ ਦਹਿਸ਼ਤਗਰਦੀ ਜਿਹੜੀ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣਗੇ।
ਕਿਆ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ?
ਹਾਂਜੀ, ਇਹ ਵੀ ਪਤਾ ਲੱਗਿਆ ਕਿ ਅਰਲੀ ਮਾਰਨਿੰਗ ਪੁਲਿਸ ਆਈ ਹੈ ਔਰ ਉਹ ਜਾਂਚ ਕਰ ਰਹੀ ਹੈ ਔਰ ਸਾਰੇ ਪਹਿਲੂਆਂ ਨੂੰ ਦੇਖ ਕੇ ਉਹ ਆਪਣਾ ਕੰਮ ਕਰ ਰਹੀ ਹੈ।
ਮਾਰਨਿੰਗ ਇਨਫੋਰਮੇਸ਼ਨ ਆਈ ਸੀ 4:30 5 ਵਜੇ ਕਿ ਢਾਕੀ ਦੇ ਏਰੀਏ 'ਚ ਇੱਕ ਇਨੋਵਾ ਕਾਰ ਹੈ ਅਤੇ ਉਹਦੇ ਸ਼ੀਸ਼ੇ ਕੁਛ ਤੋੜੇ ਗਏ ਹੈ। ਉਹਦੇ ਬਾਅਦ ਕੁਛ ਉੱਥੇ ਸ਼ੱਕੀ ਜਿਹੜਾ ਲਿਟਰੇਚਰ ਪਿਆ ਮਿਲਿਆ, ਜਿਹਦੇ ਬਾਅਦ ਆਪਾਂ ਮੌਕੇ 'ਤੇ ਉੱਥੇ ਗਏ ਸੀ, ਸਾਰਾ ਚੀਜ਼ਾਂ ਨੂੰ ਵੈਰੀਫਾਈ ਕੀਤਾ। ਉੱਥੇ ਜਿਹੜੀਆਂ ਉਹ ਸ਼ੱਕੀ ਲਿਟਰੇਚਰ ਸਲਿੱਪਸ ਵਗੈਰਾ ਕੁਛ ਪਈਆਂ ਹੋਈਆਂ ਸੀ, ਉਹ ਪੜ੍ਹੀਆਂ ਆਪਾਂ।
ਤੇ ਬਾਕੀ ਪੂਰੇ ਹਾਲਾਤ ਦਾ ਵੀ ਜਾਇਜ਼ਾ ਲਿਆ। ਇਹਦੇ 'ਚ ਮੈਂ ਕਹਿ ਦੇਣਾ ਚਾਹੁੰਦਾ ਕਿ ਵੀ ਸਭ ਤੋਂ ਪਹਿਲੇ ਤਾਂ ਕਿਸੇ ਨੂੰ ਕੋਈ ਪੈਨਿਕ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਮਾਮਲਾ ਸ਼ਰਾਰਤ ਦਾ ਲੱਗਦਾ, ਕਿਸੇ ਨੇ ਜਾਣਬੁੱਝ ਕੇ ਸ਼ਰਾਰਤ ਕੀਤੀ ਹੈ। ਇਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਵਿੱਚ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਸ਼ੱਕੀ ਗੱਲ ਹਾਲੇ ਸਾਹਮਣੇ ਨਹੀਂ ਆਈ ਹੈ ਤੇ ਇਸ ਲਈ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਬਿਲਕੁਲ ਪੈਨਿਕ ਨਾ ਕਰਨ। ਪੁਲਿਸ ਇਹਨੂੰ ਚੈੱਕ ਕਰ ਰਹੀ ਹੈ ਤੇ ਇਹ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ ਜਾਪਦੀ ਹੈ। ਮੇਬੀ ਉੱਥੇ ਜਿਹੜੀ ਗੱਡੀ ਲੱਗ ਰਹੀ ਹੈ ਇਨੋਵਾ, ਜਿਹੜੀ ਪਿਛਲੇ 2-3 ਮਹੀਨੇ ਤੋਂ ਲਗਾਤਾਰ ਹੀ ਉੱਥੇ ਲੱਗ ਰਹੀ ਹੈ, ਉਹਨੂੰ ਲੈ ਕੇ ਕੋਈ ਹੋਰ ਗੱਲ ਨਾ ਹੋਵੇ, ਹੈ ਨਾ। ਇਹ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਚੈੱਕ ਕਰ ਰਹੇ ਹਾਂ। ਬਾਕੀ ਇਹਦੇ 'ਚ ਪੈਨਿਕ ਕਰਨ ਦੀ ਬਿਲਕੁਲ ਬਿਲਕੁਲ ਵੀ ਕੋਈ ਲੋੜ ਨਹੀਂ ਤੇ ਇਹ ਜਿਹੜੀ ਹੈ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ।